JALALABAD ਥਾਣਾ ਸਿਟੀ ਪੁਲਿਸ ਨੇ ਟਿਵਾਣਾ ਮੋੜ ਤੋਂ ਨਾਕੇਬੰਦੀ ਦੌਰਾਨ chandigarh ਮਾਰਕਾ ਦੋ ਪੇਟੀਆਂ english ਸ਼ਰਾਬ ਸਮੇਤ ਇੱਕ ਕਾਰ ਅਤੇ ਦੋ ਲੋਕਾਂ ਨੂੰ ਕੀਤਾ ਕਾਬੂ, ਮਾਮਲਾ ਦਰਜ। JALALABAD ਥਾਣਾ ਸਿਟੀ ਪੁਲਿਸ ਦੇ ਵੱਲੋਂ ਟਿਵਾਣਾ ਮੋੜ ਚੌਂਕ ਵਿਖੇ ਨਾਕੇਬੰਦੀ ਕਰ ਇੱਕ ਕਾਰ ਦੀ ਤਲਾਸ਼ੀ ਲਈ ਗਈ। ਇਸ ਕਾਰ ਦੇ ਵਿੱਚੋਂ ਦੋ ਪੇਟੀਆਂ english ਸ਼ਰਾਬ ਦੀਆਂ ਬਰਾਮਦ ਹੋਈਆਂ। ਦੱਸ ਦਈਏ ਕਿ ਬਰਾਮਦ ਹੋਈਆਂ ਸ਼ਰਾਬ ਦੀਆਂ ਪੇਟੀਆਂ chandigarh ਮਾਰਕਾ ਹਨ ਅਤੇ ਇਹਨਾਂ ਨੂੰ ਕਾਬੂ ਕਰ ਪੁਲਿਸ ਦੇ ਵੱਲੋਂ ਦੋ ਲੋਕਾਂ ਨੂੰ ਸਮੇਤ ਕਾਰ ਦੇ ਹਿਰਾਸਤ ਵਿੱਚ ਲਿਆ ਗਿਆ ਅਤੇ ਥਾਣਾ ਸਿਟੀ ਵਿਖੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 27 ਦਰਜ ਕਰ ਲਿਆ ਗਿਆ। ਪੁਲਿਸ ਨੇ ਦੱਸਿਆ ਕਿ ਜਿਸ ਆਰੋਪੀ ਨੂੰ ਕਾਰ ਸਮੇਤ ਕਾਬੂ ਕੀਤਾ ਗਿਆ, ਉਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਹੈ ਅਤੇ ਉਸ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ ਜਿਸ ਦੂਸਰੇ ਸ਼ਖਸ ਨੂੰ ਕਾਬੂ ਕੀਤਾ ਗਿਆ, ਉਸ ਦੇ ਵੱਲੋਂ ਇਸ ਸ਼ਰਾਬ ਨੂੰ ਅੱਗੇ ਵੇਚਿਆ ਜਾਂਦਾ ਸੀ। ਦੱਸ ਦਈਏ ਕਿ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਸਾਂਝੇ ਤੌਰ ਤੇ ਇਹ ਕਾਰਵਾਈ ਕੀਤੀ ਗਈ ਹੈ ਅਤੇ ਇਸ ਕਾਰਵਾਈ ਦੇ ਦੌਰਾਨ ਦੋ ਪੇਟੀਆਂ english ਸ਼ਰਾਬ chandigarh, ਇੱਕ ਕਾਰ ਅਤੇ ਦੋ ਸ਼ਖਸ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਨੇ। ਇਸ ਸਬੰਧ ਦੇ ਵਿੱਚ ਥਾਣਾ ਸਿਟੀ ਦੇ SHO ਅੰਗਰੇਜ਼ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਕਾਬੂ ਕੀਤੇ ਗਏ ਦੋਨੇ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਅੱਜ ਜੀ ASI Balkar Singh ਸਮੇਤ ਪੁਲਿਸ ਪਾਰਟੀ ਟਿਵਾਣਾ ਚੌਂਕ ਤੇ ਜਿਹੜਾ ਸੀ, ਉੱਥੇ ਇਹਨਾਂ ਨੇ ਨਾਕਾ ਲਗਾਇਆ ਸੀ ਤੇ ਇੱਕ ਗੱਡੀ ਔਰਾ ਆਈ, ਉਹਦੇ ਵਿੱਚ ਬਲਵਿੰਦਰ ਸਿੰਘ ਸਨ of Gulzar Singh ਤੇ ਰੋਹਿਤ ਸਨ of Subhash, ਜਿਹੜਾ ਇਹ ਗੋਬਿੰਦ ਨਗਰੀ ਦੇ ਰਹਿਣ ਵਾਲੇ ਨੇ, ਇਹਨਾਂ ਕੋਲੋਂ ਇਹਨਾਂ ਨੇ ਜਦੋਂ ਗੱਡੀ ਚੈੱਕ ਕੀਤੀ ਤੇ ਇਹਨਾਂ ਕੋਲੋਂ ਦੋ ਪੇਟੀਆਂ ਜਿਹੜੀ ਅੰਗਰੇਜ਼ੀ ਸ਼ਰਾਬ ਮਿਲੀ, ਜਿਹੜੀ ਇੱਕ ਪੇਟੀ ਹੈ ਆਲ ਸੀਜ਼ਨ ਤੇ ਇੱਕ ਰਾਇਲ ਚੈਲੰਜਰ। ਇਹ ਜਿਹੜੀ chandigarh ਦੀ ਮਾਰਕਾ ਜਿਹੜਾ ਹੈ chandigarh ਦਾ ਹੈ, chandigarh ਤੋਂ ਲੈ ਕੇ ਆਏ ਸੀ ਤੇ ਇੱਥੇ ਅੱਗੇ ਵੇਚਦੇ ਸੀ।
ਜੀ, ਇਹ ਸਰ ਪਹਿਲਾਂ ਵੀ ਇਹ ਸ਼ਖਸ ਜਿਹੜਾ ਕਾਰ ਸਮੇਤ ਫੜਿਆ ਗਿਆ, ਇਹਦੇ ਤੇ ਮਾਮਲੇ ਦਰਜ ਹੈ?
ਹਾਂਜੀ, ਇਹ ਜਿਹੜਾ ਬਲਵਿੰਦਰ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ। ਇਹ ਅਸੀਂ FIR number 27, ਮਿਤੀ 27/2/24 ਐਕਸਾਈਜ਼ ਐਕਟ ਜਿਹੜੀ ਦਰਜ ਕੀਤੀ ਹੈ ਅੱਜ।
ਸਰ, ਇਹੀ ਕੰਮ ਕਰਦਾ, ਇਹ ਗੱਡੀ ਕਾਹਦੇ ਲਈ ਚਲਾਈ ਜਾਂਦੀ ਹੈ ਇਹਨਾਂ ਦੀ?
ਇਹ ਨੰਬਰ ਤਾਂ ਗੱਡੀ ਦਾ ਜਿਹੜਾ ਇਹ ਕੈਬ ਦਾ, ਇਹ ਸ਼ਾਇਦ ਇਹ ਉੱਥੋਂ chandigarhੋਂ ਲਿਆ ਕੇ, ਪਹਿਲਾਂ ਵੀ ਇਹਦੇ ਤੇ ਜਿਹੜਾ ਮੁਕੱਦਮਾ ਦਰਜ ਹੈ ਉਹ ਵੀ chandigarh ਦੀ ਦਾਰੂ ਸੀ।
ਜੀ, ਇੱਕ ਹੋਰ ਜਿਹੜਾ ਸ਼ਖਸ ਸਾਰਿਆਂ ਦੇ ਨਾਲ ਫੜਿਆ ਗਿਆ, ਉਹ ਕੀ ਅੱਗੇ ਸਪਲਾਈ ਕਰਦਾ ਸੀ ਜਾਂ ਕੀ?
ਇਹ ਰੋਹਿਤ ਕੁਮਾਰ ਜਿਹੜਾ ਇਹ ਲਿਆ ਕੇ ਇਹਨੂੰ ਦਿੰਦਾ ਸੀ ਤੇ ਇਹ ਅੱਗੇ ਸਪਲਾਈ ਕਰਦਾ ਸੀ।
ਅੱਗੇ ਸਪਲਾਈ ਕਰਦਾ ਸੀ। ਠੀਕ ਹੈ ਸਰ।